ਅੰਮ੍ਰਿਤਪਾਲ ਦੀ ਜਿੱਤ ਹੁੰਦੀ ਹੈ, ਹੁਣ ਵੱਖ-ਵੱਖ ਜਗ੍ਹਾ ਤੋਂ, ਦੇਸ਼ਾਂ ਤੋਂ, ਵਿਦੇਸ਼ਾਂ ਤੋਂ ਮੰਗ ਉੱਠ ਰਹੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਪਰ ਹੁਣ ਜਿਹੜੇ ਜਸਕਰਨ ਸਿੰਘ ਕਾਹਨਵਾਲਾ ਨੇ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਜਿਹੜੇ ਮੁਖੀ ਨੇ, ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਉਹਨਾਂ ਨੇ ਇੱਕ ਪੱਤਰ ਰਾਸ਼ਟਰਪਤੀ ਨੂੰ ਲਿਖ ਰਹੇ ਨੇ ਕਿ ਉਹਨਾਂ ਨੂੰ ਜਿੱਥੇ ਸਾਰੇ ਹੀ ਐਮਪੀ ਸਦਨ ਦੇ ਵਿੱਚ ਜਾ ਕੇ ਸਹੁੰ ਚੁੱਕਣਗੇ, ਅੰਮ੍ਰਿਤਪਾਲ ਨੂੰ ਵੀ ਇਜਾਜ਼ਤ ਦਿੱਤੀ ਜਾਵੇ ਤੇ ਨਾਲੋਂ ਜੇਲ੍ਹ ਤੋਂ ਬਾਹਰ ਕੱਢਿਆ ਜਾਵੇ।
ਬਿਲਕੁਲ, ਅਸਲ ਦੇ ਵਿੱਚ ਜਿਹੜੇ ਜਸਕਰਨ ਸਿੰਘ ਕਾਹਨਵਾਲਾ ਸਿੰਘ ਵਾਲਾ ਨਾ, ਇਹ ਪਹਿਲਾਂ ਸਾਰੀ ਉਮਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਮਾਨ, ਸਿਮਰਨਜੀਤ ਸਿੰਘ ਮਾਨ ਵਾਸਤੇ ਝੰਡਾ ਚੁੱਕ ਕੇ ਰੱਖਿਆ। ਇਹਨਾਂ ਨੂੰ ਵੀ ਲੱਗਾ ਹੈਗਾ ਕਿ ਆਪਾਂ ਨੂੰ ਵੀ ਹੁਣ ਪ੍ਰਧਾਨਗੀ ਕਰਨੀ ਚਾਹੀਦੀ ਆ। ਉੱਥੇ ਤੇ ਦਾਅ ਨਹੀਂ ਲੱਗਣਾ ਹੈਗਾ ਜਦ ਤੱਕ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਪ੍ਰਧਾਨ, ਹੋ ਸਕਦਾ ਕਿ ਉਸ ਤੋਂ ਬਾਅਦ ਉਹਨਾਂ ਦਾ ਲੜਕਾ ਇਮਾਨ ਸਿੰਘ ਮਾਨ ਬਣ ਜੇ। ਹੁਣ ਸ਼੍ਰੋਮਣੀ ਅਕਾਲੀ ਦਲ ਨਵਾਂ ਇੱਕ ਆ ਗਿਆ ਫਤਿਹ। ਫਤਿਹ ਦੇ ਪ੍ਰਧਾਨ ਕੌਣ ਨੇ? ਜਸਕਰਨ ਸਿੰਘ ਕਾਹਨਵਾਲਾ। ਹੁਣ ਜਸਕਰਨ ਸਿੰਘ ਕਾਹਨਵਾਲਾ ਹੋਣਾਂ ਨੇ ਦੇਸ਼ ਦੀ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਸਾਹਿਬ ਨੂੰ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਕਿਹਾ, ਪੰਜਾਬੀ ਦੇ ਵਿੱਚ ਲਿਖੀ ਆ, ਸ਼ਾਇਦ ਅੰਗਰੇਜ਼ੀ ਭਾਸ਼ਾ ਦੇ ਵਿੱਚ ਵੀ ਲਿਖੀ ਹੋਵੇ। ਉਹਦੇ 'ਚ ਲਿਖਿਆ ਉਹਨਾਂ ਨੇ ਕਿ ਜਿਹੜੀ ਇਹ ਚਿੱਠੀ ਆ ਇਹ ਬਾਰਾਂ ਜੂਨ ਨੂੰ ਰਿਸੀਵ ਵੀ ਹੋ ਗਈ। ਇਹਦੇ 'ਚ ਲਿਖਿਆ ਹੈਗਾ ਕਿ Amritpal Singh ਮੈਂਬਰ ਲੋਕ ਸਭਾ ਖਡੂਰ ਸਾਹਿਬ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਸਹੁੰ ਚੁੱਕ ਸਮਾਗਮ ਵਿੱਚ ਸ਼ਮੂਲੀਅਤ ਕਰਨ ਸੰਬੰਧੀ ਅਤੇ Amritpal Singh ਦੇ ਉਹਨਾਂ ਸਾਥੀਆਂ ਉੱਪਰ ਲੱਗੇ ਬੇਬੁਨਿਆਦ ਦੋਸ਼ਾਂ ਵਿੱਚ ਐਨ ਐਸ ਏ ਹਟਾ ਕੇ ਰਿਹਾ ਕੀਤਾ ਜਾਵੇ। ਹੁਣ ਇਹ ਜਿਹੜੇ ਕਿਉਂਕਿ ਸਵਾਲ ਉੱਠ ਰਹੇ ਨੇ ਕਿ ਜਦ ਅੰਮ੍ਰਿਤਪਾਲ ਸਿੰਘ ਹੋਣੀ ਚੋਣ ਜਿੱਤ ਗਏ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਉਸ ਫਤਵੇ ਦਾ ਸਨਮਾਨ ਸੂਬਾ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਵੀ ਕਰਨਾ ਚਾਹੀਦਾ। ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਦੇ ਉਸਦੇ ਸਾਥੀਆਂ ਨੂੰ ਪਿਛਲੇ ਸਾਲ ਵੀਹ ਸੌ ਤੇਰਾਂ ਵਿੱਚ ਪੰਜਾਬ ਪੁਲਿਸ ਵੱਲੋਂ ਝੂਠੇ ਅਤੇ ਬੇਬੁਨਿਆਦ ਦੋਸ਼ਾਂ ਦੇ ਤਹਿਤ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਹੈ। ਇਹ ਅੰਮ੍ਰਿਤਪਾਲ ਸਿੰਘ ਦੇ ਉਸਦੇ ਸਾਥੀਆਂ ਵੱਲੋਂ ਕੋਲੋਂ ਅੱਜ ਤੱਕ ਕੋਈ ਵੀ ਰਿਕਵਰੀ ਜਾਂ ਮਾਰੂ ਹਥਿਆਰ ਜਾਂ ਭਾਰਤ ਨੂੰ ਨੁਕਸਾਨ ਪਹੁੰਚਾਉਣ ਸੰਬੰਧੀ ਕੋਈ ਦਸਤਾਵੇਜ਼ ਜਾਂ ਕਿਸੇ ਸਾਜ਼ਿਸ਼ ਵਰਗੀ ਕੋਈ ਚੀਜ਼ ਨਹੀਂ ਮਿਲੀ। ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਕਾਫੀ ਲੰਮੀ ਚੌੜੀ ਮਿਲ ਕੇ ਉਹਨਾਂ ਨੂੰ ਰੱਖਿਆ ਗਿਆ। ਇੰਗਲਿਸ਼ ਭਾਸ਼ਾ ਦੇ ਵਿੱਚ ਵੀ ਮੈਂ ਜ਼ਿਕਰ ਜਿਵੇਂ ਕਰ ਰਿਹਾ ਸੀ ਕਿ ਦੋਨਾਂ ਭਾਸ਼ਾ ਦੇ ਵਿੱਚ ਚਿੱਠੀ ਲਿਖੀ ਹੈ, ਜਿਹਦੇ 'ਚ ਬਹੁਤ ਸਾਰੇ ਇਹਨਾਂ ਦੇ ਜਿਹੜੇ ਪ੍ਰਧਾਨ ਜਾਂ ਵਰਕਿੰਗ ਕਮੇਟੀ ਦੇ ਮੈਂਬਰ ਹੋਣਗੇ, ਉਹਨਾਂ ਵੱਲੋਂ ਇਹ ਜਿਹੜੀ ਆ ਚਿੱਠੀ ਲਿਖੀ ਗਈ ਦੇਸ਼ ਦੀ ਰਾਸ਼ਟਰਪਤੀ ਨੂੰ। ਹੁਣ ਦੇਖੋ ਕਿ ਪਰਿਵਾਰ ਨੇ ਵੀ ਡਿਬਰੂਗੜ੍ਹ ਜਾ ਕੇ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਨਾਲ ਮੁਲਾਕਾਤ ਕੀਤੀ। ਪਰਸੋਂ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਮਿਲਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ। ਸਰਕਾਰ ਤੱਕ ਵੀ ਅਪਰੋਚ ਪਹੁੰਚ ਕੀਤੀ ਗਈ ਹੈ ਕਿ ਉਹਦੇ ਖਿਲਾਫ ਐਨ ਐਸ ਏ ਹਟਾਇਆ ਜਾਵੇ ਔਰ ਦੂਜਾ ਉਹ ਚੁਣੇ ਗਏ ਨੇ, ਔਰ ਤੀਜੀ ਗੱਲ ਆ ਕਿ ਜੇ ਨਹੀਂ ਤੁਸੀਂ ਹਟਾਉਣਾ ਹੈਗਾ ਤੇ ਟੈਂਪਰੇਰੀ ਤੌਰ ਤੇ ਉਹਨੂੰ ਰਿਲੀਜ਼ ਕੀਤਾ ਜਾਵੇ ਤਾਂ ਜੋ ਉਹ ਸਹੁੰ ਚੁੱਕ ਸਕਣ, ਕਿਉਂਕਿ ਹੁਣ ਬਾਈ ਤਰੀਕ ਨੂੰ ਦੱਸਿਆ ਜਾ ਰਿਹਾ ਕਿ ਜਿਹੜੇ ਸਹੁੰ ਚੁੱਕ ਨੇ ਉਹ ਸਮਾਗਮ ਹੋ ਰਿਹਾ, ਜਿੱਥੇ ਦੇਸ਼ ਦੇ ਸਪੀਕਰ ਦੀ ਵੀ ਚੋਣ ਹੋਏਗੀ ਔਰ ਨਾਲ ਦੀ ਨਾਲ ਜਿਹੜੇ ਬਾਕੀ ਜਿਹੜੇ ਮੈਂਬਰ ਪੰਜ ਸੌ ਤਰਤਾਲੀ ਚੁਣੇ ਗਏ ਨੇ, ਉਹ ਵੀ ਉੱਥੇ ਸਹੁੰ ਚੁੱਕਣਗੇ। ਸਭ ਤੋਂ ਪਹਿਲਾਂ ਸਪੀਕਰ ਦੀ ਸਹੁੰ ਚੁੱਕੀ ਜਾਏਗੀ, ਉਸ ਤੋਂ ਬਾਅਦ ਜਿਹੜੇ ਬਾਕੀ ਪੰਜ ਸੌ ਤਰਤਾਲੀ ਜਿਹੜੇ ਮੈਂਬਰ ਨੇ ਉਹ ਸਹੁੰ ਚੁੱਕੇ। ਉਹ ਜਿਹੜੀ ਡਿਟੇਲ ਆ ਚੁੱਕੀ ਆ, ਇਸ ਕਰਕੇ ਕਿਉਂਕਿ ਉਸ ਤੋਂ ਬਾਅਦ ਸੈਸ਼ਨ ਵੀ ਬੁਲਾਇਆ ਜਾਣਾ ਹੈਗਾ ਤੇ ਜਿਸ ਤੋਂ ਬਾਅਦ ਇਹ ਜਿਹੜੀ ਹੋਏਗੀ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਘੱਟੋ ਘੱਟ ਇਹਨੂੰ Amritpal Singh ਹੋਣਾਂ ਨੂੰ ਵੀ ਸਹੁੰ ਚੁਕਾਉਣੀ ਚਾਹੀਦੀ ਹੈਗੀ ਆ। ਹੁਣ ਦੇਖਦੇ ਆ ਕਿ ਜਿਹੜੀ ਸਰਕਾਰ ਵਾ ਉਹ ਕਦੋਂ ਮੰਨਦੀ ਹੈਗੀ ਆ। ਹੁਣ ਅਮਰੀਕਾ ਦੇ ਵਿੱਚ ਵੀ ਜਿਹੜੇ ਉੱਥੋਂ ਦੇ ਅਟਾਰਨੀ ਨੇ ਜਸਪ੍ਰੀਤ ਸਿੰਘ ਹੋਣੀ, ਬੜੇ ਉੱਥੋਂ ਦੇ ਕਾਫੀ ਸੀਨੀਅਰ ਤੇ ਨਾਮੀ ਵਕੀਲ ਨੇ, ਉਹਨਾਂ ਨੇ ਵੀ ਉੱਥੋਂ ਦੇ ਅਮਰੀਕਾ ਦੇ ਸਿੱਖ ਜਥੇਬੰਦੀਆਂ ਦੇ ਬਿਹਾਫ ਤੇ ਉੱਥੋਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ kamala harris, ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਿ ਭਾਰਤ ਸਰਕਾਰ ਨੂੰ ਕਿਹਾ ਜਾਵੇ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ। ਇਹ ਹੁਣ ਕਿਉਂਕਿ ਇੱਕ ਕੰਟਰੀ ਦੂਜੇ ਕੰਟਰੀ ਦੇ ਵਿੱਚ ਕਿੰਨਾ ਕੀ ਦਖਲ ਦੇ ਸਕਦਾ, ਇਹ ਜਿਹੜੇ ਜ਼ਿਆਦਾ ਜਿਹੜੇ ਕਾਨੂੰਨ ਨੇ ਉਹ ਕਾਨੂੰਨਦਾਨ ਉਹ ਦੱਸ ਸਕਦੇ ਨੇ।
ਜੇ ਭੁੱਲਰ ਸਾਹਿਬ ਉੱਥੇ ਪਾਰਲੀਮੈਂਟ 'ਚ ਸਹੁੰ ਚੁੱਕਣ ਨਾ ਦਿੱਤੀ ਗਈ ਤੇ ਫਿਰ ਕੀ ਹੈ, ਕੀ ਉਹਨੂੰ ਨੂੰ ਸਹੁੰ ਚੁਕਾਏਗਾ ਕੌਣ ਤੇ ਕਿੱਥੇ ਇਹ ਸਹੁੰ ਚੁੱਕੀ ਜਾ ਸਕਦੀ ਹੈ?
ਉਹ ਦੇਖੋ, ਅਗਰ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਂਦਾ ਬਾਈ ਤਰੀਕ ਨੂੰ, ਲੋਕ ਸਭਾ ਮੈਂਬਰ ਸਹੁੰ ਚੁੱਕ ਰਹੇ ਨੇ, ਅਗਰ ਉਹਨਾਂ ਨੂੰ ਬਾਈ ਤਰੀਕ ਤੋਂ ਪਹਿਲਾਂ ਰਿਲੀਜ਼ ਕੀਤਾ ਜਾਂਦਾ, ਸਹੁੰ ਚੁੱਕਣ ਵਾਸਤੇ ਆਰਜੀ ਤੌਰ ਤੇ ਰਿਹਾਈ ਕੀਤਾ, ਤੇ ਉਹ ਤੇ ਉਸੇ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਣਗੇ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਰੱਖਿਆ ਮੰਤਰੀ, ਦੇਸ਼ ਦੇ ਵਿੱਤ ਮੰਤਰੀ ਤੇ ਸਾਰੇ ਕੈਬਨਿਟ ਦੇ ਨਾਲ ਦੇ ਨਾਲ ਬਾਕੀ ਮੈਂਬਰ ਵੀ ਸਹੁੰ ਚੁੱਕਣਗੇ। ਜੇ ਉਸ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕੀਤਾ ਜਾ ਸਕਦਾ ਤੇ ਫਿਰ ਹੋ ਸਕਦਾ ਕਿ ਜਿਹੜੇ ਬਾਈ ਤਰੀਕ ਨੂੰ ਨਵੇਂ ਸਪੀਕਰ ਚੁਣੇ ਜਾਣੇ ਦੇਸ਼ ਦੇ, ਉਹ ਆਪਣੇ ਚੈਂਬਰ ਦੇ ਵਿੱਚ ਸਹੁੰ ਚੁਕਾ ਸਕਦੇ ਨੇ।